ਜੇਕਰ ਤੁਸੀਂ ਆਪਣੀ ਕਾਰ ਜਾਂ ਕਿਸੇ ਹੋਰ ਵਾਹਨ ਨੂੰ ਸੁੰਨਾ ਛੱਡ ਕੇ ਪਰਾਂ ਹੁੰਦੇ ਹੋ ਤਾਂ ਹੁਣ ਸਤੱਰਕ ਹੋ ਜਾਓ, ਕਿਉਂਕਿ ਤੁਹਾਡੇ ਵਾਹਨ 'ਚ ਰੱਖੇ ਪੈਸੇ ਜਾਂ ਫਿਰ ਹੋਰ ਕੋਈ ਕੀਮਤੀ ਸਮਾਨ ਚੀਜ਼ ਕਦੋਂ ਲੁਟੇਰੇ ਲੈ ਕੇ ਫਰਾਰ ਹੋ ਜਾਣ, ਇਸ ਦੀ ਤੁਹਾਨੂੰ ਭਿਣਕ ਤੱਕ ਨਹੀਂ ਹੋਣੀ। ਇਸ ਗੱਲ ਦੀ ਗਵਾਹੀ ਭਰਦੀ ਇਹ ਵੀਡੀਓ ਬਠਿੰਡੇ ਦੇ ਰਾਮਪੁਰਾ ਫੂਲ ਤੋਂ ਸਾਹਮਣੇ ਆਈ ਹੈ, ਜਿੱਥੇ ਵੀਡੀਓ ਦੇ ਵਿੱਚ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨ ਆਉਂਦੇ ਨਜ਼ਰ ਆ ਰਹੇ ਹਨ। ਅੱਗੇ ਦੇਖਿਓ ਕਿਵੇਂ ਕੁਝ ਹੀ ਸੈਕਿੰਡਾਂ ਦੇ ਵਿੱਚ ਗੱਡੀ ਚੋਂ ਲੱਖਾਂ ਰੁਪਏ ਲੈ ਕੇ ਫਰਾਰ ਹੋ ਜਾਂਦੇ ਨੇ, ਜਿਸ ਦੀ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਇਹ ਘਟਨਾ ਕੋਈ ਗਿਆਰਾਂ ਵੱਜ ਕੇ ਦਸ ਬਾਰਾਂ ਮਿੰਟ ਦੀ ਹੈ ਜੀ। ਬੇਟੇ ਨੇ ਥੈਲਾ ਰੱਖਿਆ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ 'ਤੇ, ਤੇ ਅਸੀਂ ਜਾਣਾ ਸੀ ਘਰ। ਮੈਂ ਇਨ ਟਾਈਮ ਵਾਸ਼ਰੂਮ ਚਲਾ ਗਿਆ, ਉਹਨੇ ਕੋਈ ਸਮਾਨ ਰਖਾਇਆ ਵਿੱਚ, ਤੇ ਇਨ ਟਾਈਮ ਉਹ ਬੰਦੇ ਤਾੜ ਸੀਗੇ, ਰੈਕੀ ਕਰ ਰਹੇ ਸੀ ਪਹਿਲਾਂ। ਖਿੜਕੀ ਖੁੱਲ੍ਹੀ ਸੀ, ਡਰਾਈਵਰ ਸਾਰੀ ਗੱਡੀ ਖੁੱਲ੍ਹੀ ਸੀ, ਡਰਾਈਵਰ ਸਾਈਡ ਵਾਲੇ ਪਾਸੇ ਖਿੜਕੀ ਖੋਲ੍ਹੀ ਆ ਉਹਨਾਂ ਨੇ, ਤੇ ਥੈਲਾ ਸੀਗਾ ਜੀ 'ਚ ਡੇਢ ਕੁ ਲੱਖ ਦੇ ਕਰੀਬ ਸੀਗੇ, ਚੱਕ ਕੇ ਲੈ ਗਏ ਫਰਾਰ। ਮੋਟਰਸਾਈਕਲ ਸੀ, ਦੋ ਬੰਦੇ ਸੀਗੇ। ਅਸੀਂ ਬਾਅਦ ਚ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਆਈ ਹੈ। ਐਸ ਐਚ ਓ ਸਾਹਿਬ ਕਹਿੰਦੇ ਅਸੀਂ ਲੱਭ ਕੇ ਦੇਵਾਂਗੇ ਤੁਹਾਨੂੰ, ਜ਼ਰੂਰ ਕਰਾਂਗੇ ਮਸਲਾ ਹੱਲ ਤੁਹਾਡਾ।
ਇੱਕ ਬੰਦੇ ਤੁਹਾਨੂੰ ਲੱਗਦਾ ਕੌਣ ਜਾਣਕਾਰ ਸੀ ਤੁਹਾਡੇ?
ਨਾ ਜੀ, ਜਾਣਕਾਰ ਨਹੀਂ, ਨਾ ਅਸੀਂ ਦੇਖਿਆ ਕਦੇ। ਮੋਟਰਸਾਈਕਲ ਸੀ ਕਾਲਾ ਜਿਹਾ ਉਹਨਾਂ ਕੋਲ, ਐਫ ਜ਼ੈਡ।
ਤੇ ਇਹ ਪੇਮੈਂਟ ਜਿਹੜੀ ਤੁਹਾਡੀ ਤੁਸੀਂ ਦੱਸ ਰਹੇ ਹੋ, ਕਾਹਦੀ ਪੇਮੈਂਟ ਸੀ?
ਇਹ ਸਵੇਰੇ ਜਿਹੜੀ ਅਸੀਂ ਕਸਟਮਰ ਤੋਂ ਲੈਣਾ ਹੁੰਦਾ ਤਰੇਂਹਠ ਚੌਂਹਠ ਹਜ਼ਾਰ ਤਾਂ ਸਵੇਰੇ ਕੈਸ਼ ਆਇਆ ਜੀ, ਬਾਕੀ ਜਿਹੜਾ ਸੌਦਾ ਕੈਸ਼ ਵਿਕਦਾ ਜੀ ਇੱਥੇ।
ਕੀ ਵੇਚਦੇ ਹੋ?
ਆਹੀ ਫਰੂਟ ਵਗੈਰਾ ਜੀ, ਜਿਵੇਂ ਸਾਡੇ ਕੋਲ ਸੇਬ ਹੈ, ਉਹ ਫਰੂਟ ਦਾ ਕੰਮ ਹੀ ਆਪਣਾ ਮੇਨ। ਬਾਕੀ ਪਿਆਜ਼ ਪੂਜ ਹੈ, ਪਿਆਜ਼ ਦੇ ਪੈਸੇ ਆ ਗਏ ਉਹਦਾ। ਇਹ ਘਟਨਾ ਕੋਈ ਗਿਆਰਾਂ ਵੱਜ ਕੇ ਦਸ ਬਾਰਾਂ ਮਿੰਟ ਦੀ ਹੈ ਜੀ। ਬੇਟੇ ਨੇ ਥੈਲਾ ਰੱਖਿਆ ਡਰਾਈਵਰ ਸੀਟ ਦੇ ਨਾਲ ਵਾਲੀ ਸੀਟ 'ਤੇ, ਤੇ ਅਸੀਂ ਜਾਣਾ ਸੀ ਘਰ। ਮੈਂ ਇਨ ਟਾਈਮ ਵਾਸ਼ਰੂਮ ਚਲਾ ਗਿਆ, ਉਹਨੇ ਕੋਈ ਸਮਾਨ ਰਖਾਇਆ ਵਿੱਚ, ਤੇ ਇਨ ਟਾਈਮ ਉਹ ਬੰਦੇ ਤਾੜ ਸੀਗੇ, ਰੈਕੀ ਕਰ ਰਹੇ ਸੀ ਪਹਿਲਾਂ। ਖਿੜਕੀ ਖੁੱਲ੍ਹੀ ਸੀ, ਡਰਾਈਵਰ ਸਾਰੀ ਗੱਡੀ ਖੁੱਲ੍ਹੀ ਸੀ, ਡਰਾਈਵਰ ਸਾਈਡ ਵਾਲੇ ਪਾਸੇ ਖਿੜਕੀ ਖੋਲ੍ਹੀ ਆ ਉਹਨਾਂ ਨੇ, ਤੇ ਥੈਲਾ ਸੀਗਾ ਜੀ 'ਚ ਡੇਢ ਕੁ ਲੱਖ ਦੇ ਕਰੀਬ ਸੀਗੇ, ਚੱਕ ਕੇ ਲੈ ਗਏ ਫਰਾਰ। ਮੋਟਰਸਾਈਕਲ ਸੀ, ਦੋ ਬੰਦੇ ਸੀਗੇ। ਅਸੀਂ ਬਾਅਦ ਚ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਪੁਲਿਸ ਆਈ ਹੈ। ਐਸ ਐਚ ਓ ਸਾਹਿਬ ਕਹਿੰਦੇ ਅਸੀਂ ਲੱਭ ਕੇ ਦੇਵਾਂਗੇ ਤੁਹਾਨੂੰ, ਜ਼ਰੂਰ ਕਰਾਂਗੇ ਮਸਲਾ ਹੱਲ ਤੁਹਾਡਾ।
ਇੱਕ ਬੰਦੇ ਤੁਹਾਨੂੰ ਲੱਗਦਾ ਕੌਣ ਜਾਣਕਾਰ ਸੀ ਤੁਹਾਡੇ?
ਨਾ ਜੀ, ਜਾਣਕਾਰ ਨਹੀਂ, ਨਾ ਅਸੀਂ ਦੇਖਿਆ ਕਦੇ। ਮੋਟਰਸਾਈਕਲ ਸੀ ਕਾਲਾ ਜਿਹਾ ਉਹਨਾਂ ਕੋਲ, ਐਫ ਜ਼ੈਡ।
ਤੇ ਇਹ ਪੇਮੈਂਟ ਜਿਹੜੀ ਤੁਹਾਡੀ ਤੁਸੀਂ ਦੱਸ ਰਹੇ ਹੋ, ਕਾਹਦੀ ਪੇਮੈਂਟ?
ਇਹ ਸਵੇਰੇ ਅਹ, ਜਿਹੜੀ ਅਸੀਂ ਕਸਟਮਰ ਤੋਂ ਲੈਣਾ ਹੁੰਦਾ, ਤਰੇਹਠ ਚੌਂਹਠ ਹਜ਼ਾਰ ਤਾਂ ਸਵੇਰੇ ਕੈਸ਼ ਆਇਆ ਜੀ, ਬਾਕੀ ਜਿਹੜਾ ਸੌਦਾ ਕੈਸ਼ ਵਿਕਦਾ ਜੀ ਇੱਥੇ।
ਕੀ ਵੇਚਦੇ ਹੋ?
ਆਹੀ ਫਰੂਟ ਵਗੈਰਾ ਜੀ, ਜਿਵੇਂ ਸਾਡੇ ਕੋਲ ਸੇਬ ਹੈ, ਉਹ ਫਰੂਟ ਦਾ ਕੰਮ ਹੀ ਆਪਣਾ ਮੇਨ। ਬਾਕੀ ਪਿਆਜ਼ ਪੂਜ ਹੈ, ਪਿਆਜ਼ ਦੇ ਪੈਸੇ ਆ ਗਏ ਉਹਦਾ।
ਇਸ ਮੌਕੇ ਆੜ੍ਹਤੀਏ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਲੁਟੇਰਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਹਨਾਂ ਫਰਾਰ ਹੋਏ ਲੁਟੇਰਿਆਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।